ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਸਾਜਰੇ ਤਿਆਰ ਹੋ ਗਏ, ਅੱਜ ਜਾਣਾ ਮਾਤਾ ਨੈਣਾ ਦੇਵੀ ਦੇ। ਜੱਗੇ ਵੀਰੇ ਨੇ ਟਰੈਕਟਰ ਲੈ ਕੇ ਜਾਣਾ ਤੇ ਸਵੇਰੇ ਸਵੇਰੇ ਆ ਕੇ ਪਹਿਲਾਂ ਪਾਣੀ ਛੱਡ ਦਈਏ ਮੋਟਰ ਨੂੰ। ਪਿੰਡ ਵਾਲੀ ਮੋਟਰ 'ਤੇ ਪਾਣੀ ਛੱਡਣਾ ਤਾਂ ਮੈਂ ਚਾਚਾ ਕਹਿੰਦਾ ਪਾਣੀ ਛੱਡ ਦੇ, ਬਾਕੀ ਕਹਿੰਦਾ ਮੈਂ ਆਪੇ ਦੇਖ ਲੂੰਗਾ। ਲੋ ਜੀ, ਛੱਡਤੀ, ਚਲਾਤੀ ਜੀ। ਉਹ
ਠੀਕ ਆ, ਮੈਂ ਦੇਖਦਾ
ਉਹ ਬੰਦ ਕਰਨਾ ਰਹਿ ਗਿਆ ਇੱਕ, ਉਹ ਬੰਦ ਕਰਨਾ ਰਹਿ ਗਿਆ। ਇੱਧਰੋਂ ਮੂੰਹ ਖੁੱਲਿਆ ਵਾ,
ਮੈਂ ਕਰ ਦੇਣਾ।
ਚੱਲੀ ਜਾਣ ਦਾ।
ਮੈਂ ਕਰਦਾ ਤਾਂ ਰਾਹ ਕਹਿੰਦੇ ਭਾਈ
ਹਾਂਜੀ,
ਚੱਲ ਜਾਣ ਦੇ, ਕਹਿੰਦੇ ਚੱਲ ਮੈਂ ਕਰ ਦੇਣਾ।
ਹੂੰ
ਉਧਰਲਾ ਹੀ ਮੈਂ ਬੰਦ ਕਰਿਆ ਨਾ।
ਤੁਸੀਂ ਨਹੀਂ ਚੱਲੇ ਮਾਤਾ ਦੇ?
ਹੈਂ? ਨਹੀਂ, ਮੈਂ ਨਹੀਂ ਜਾਣਾ, ਚਾਚਾ ਹੈਗਾ ਤੇਰਾ ਦੂਆ।
ਅੱਛਾ ਅੱਛਾ, ਮਾਸੜ ਨਹੀਂ ਚੱਲਿਆ ਤੁਸੀਂ।
ਇਹਦਾ ਹੁਣ ਮੈਂ ਭਰ ਦੇਣਾ ਸਾਰੇ ਇੱਧਰ ਆਇਆ ਹੋਇਆ ਕੋਲ ਵਾਲਾ ਸਾਰੇ ਬਾਰਾਂ ਗਿਆਰਾਂ ਵਜੇ ਤੱਕ ਮੋਟਰ ਚਲਾ ਰੱਖਣੀ।
ਹਾਂ ਹਾਂ, ਠੀਕ ਹੈ ਧਾਨ ਤਾਂ ਆਪਣੇ।
ਹਾਂ ਠੀਕ ਹੈ।
ਅੱਛਾ ਜੀ, ਆਪਾਂ ਵੀ ਲੇਟ ਆ, ਚੱਲੀਏ ਹੁਣ ਘਰ ਨੂੰ। ਤੇ ਲੋ ਜੀ, ਆਪਾਂ ਤਿਆਰ ਹੈ, ਬੈਗ ਪੈਕ ਕਰ ਲਿਆ ਆਪਾਂ ਨੇ। ਤੇ ਅੱਜ ਟਾਈਲਾਂ ਨੇ ਨਹੀਂ ਆਉਣਾ, ਕੱਲ੍ਹ ਤਾਂ ਆਇਆ ਨਹੀਂ ਸੀਗਾ, ਅੱਜ ਆਉਂਗਾ। ਅੱਜ ਉਹਨੇ ਟਾਈਲਾਂ ਸਾਫ਼ ਕਰਨੀਆਂ। ਤੇ ਆਪਾਂ ਗੱਡੀ ਬਾਹਰ ਖੜਾ ਦਈਏ ਜੈਸਮੀਨ ਦੀਦੀ ਰਾਂ ਦੇ ਤੇ ਕੱਢੀਏ ਗੱਡੀ। ਬਾਕੀ ਤਾਂ ਵਿਹੜਾ ਮੈਂ ਸਾਫ਼ ਕਰਤਾ ਰਾ, ਜਿਹੜਾ ਬੇਫਾਲਤੂ ਸਮਾਨ ਤਾਂ ਉਹ ਚੱਕਦਾ ਸੀ। ਇੱਕ ਮਿੰਟ, ਗੱਡੀ ਸਟਾਰਟ ਕਰ ਦਈਏ। ਬਸ ਜਿਹੜੀਆਂ ਟਾਈਲਾਂ ਉਹ ਚੱਕ ਕੇ ਅੰਦਰ ਸਾਫ਼ ਕਰਕੇ ਉਹ ਅੰਦਰ ਚੱਲ ਜਾਣੀਆਂ, ਤੇ ਬੇਫਾਲਤੂ ਟਾਈਲਾਂ ਸਾਰੀਆਂ ਉਹ ਸਾਹਮਣੇ ਟਿਕਾਤੀ ਸੀ ਅਸੀਂ, ਤੇ ਬਾਕੀ ਇਹ ਨਾਲ ਦੀ ਨਾਲ ਚੱਕ ਦੇਵਾਂਗੇ ਉਹ। ਬਾਕੀ ਤਾਂ ਠੀਕ ਆ ਸਾਰਾ। ਬਾਕੀ ਤਾਂ ਇੰਨਾ ਕੁ ਮੰਮੀ ਆਪੇ ਚੱਕ ਦੇਣਾ ਉਹਨਾਂ ਨੂੰ,
ਬਹੁਤਾ ਨਹੀਂ ਹੈ।
ਮਾੜਾ ਮੋਟੀ ਆ, ਇੱਕ ਘੋੜੀ ਉਹ ਬਸ। ਮੈਂ ਗੱਡੀ ਆ ਮੇਨ, ਗੱਡੀ ਬਾਹਰ ਕੱਢ ਦੇਣੀ ਮੈਂ, ਲੈ ਅੰਦਰ ਖੜਾ ਦੇਣੀ ਮੈਂ। ਠੀਕ ਹੈ, ਲੋ ਬਾਈ ਚੱਲੀਏ ਹੁਣ। ਲਓ ਜੀ, ਟਰੈਕਟਰ ਤਾਂ ਆ ਗਿਆ ਸਾਹਮਣੇ, ਉਹ ਦੇਖੋ। ਲੋ ਜੀ, ਗੱਡੀ ਲੱਗ ਗਈ ਟਿਕਾਣੇ। ਨਹੀਂ ਜਾਣੇ ਨੂੰ ਹੈਗਾ ਟਾਈਮ ਥੋੜਾ ਜਿਹਾ, ਦੋ ਕੁ ਕੰਮ ਜੇ ਕਰ ਚੱਲੀਏ ਨੇ। ਇੱਕ ਤਾਂ ਘੋੜੀ ਸਾਈਡ ਕਰ ਦੇਵਾਂ, ਇੱਕ ਉਹ ਥੈਲੇ ਜੇ ਚੱਕ ਦੇਣੇ। ਲੋ ਜੀ, ਚੱਲ ਪਏ।
ਤੇ ਰੌਣਕ ਮੇਲਾ ਵੀਡੀਓ ਬਣਾਉਂਦੇ
ਲੋ ਬਈ, ਨੈਣਾ ਦੇਵੀ ਵਾਲੇ ਰਸਤੇ ਨੂੰ ਪੈ ਗਏ। ਇੱਧਰ ਨਹਿਰ ਹੈ,
ਫੇਰ ਉੱਧਰ
ਪਹਾੜੀ ਦਿਖਣ ਲੱਗ ਗਈ ਆ।
ਉਹ ਸਰਹੱਦ ਹੈ, ਪੰਜਾਬ ਦੀ ਹੱਦ ਖਤਮ ਹੁੰਦੀ ਹੈ ਉਰੇ। ਟਰੈਕਟਰ ਬਾਈ ਉਰੇ ਖੜਾਤਾ ਪੰਜਾਬ ਦੀ ਹੱਦ ਪਰ, ਤੇ ਇੱਧਰ ਅੱਗੇ ਜਾਉਂਗੇ ਹੁਣ ਤੁਰ ਕੇ। ਉਰੇ ਤੇ ਨੈਣਾ ਦੇਵੀ ਹੈਗਾ ਬਈ ਜੀ ਬਾਰਾਂ ਕਿਲੋਮੀਟਰ, ਤੇ ਉਰੇ ਤੇ ਜਾਉਂਗੇ ਤੁਰ ਕੇ ਜਾਂ ਟੈਂਪੂ ਟਰੈਵਲ ਕਰਾਂਗੇ। ਉਹ ਆਈ ਮਾਤਾ ਨੈਣਾ ਦੇਵੀ ਦਾ ਮੰਦਿਰ। ਬੱਸ ਸਟੈਂਡ ਤਾਰਤਾ ਦੋ ਕਿਲੋਮੀਟਰ ਪਿੱਛੇ, ਹੁਣ ਦੋ ਕਿਲੋਮੀਟਰ ਤੁਰ ਕੇ ਜਾਣਾ ਉਰੇ ਤੇ। ਅੱਛਾ,
Head east toward Naina Devi Road.
ਉਰੇ ਆ ਕੇ ਠੰਡੀ ਹਵਾ ਜੀ। ਇਹ ਭਿੱਜੇ ਵੇ ਤੇ ਸਾਰੇ ਗਰਮੀ ਨਾਲ
ਬਹੁਤ ਗਰਮੀ ਹੈ।
ਬਹੁਤ। ਲੈ ਬਈ ਉਰੇ ਤੇ ਕਿਲੋਮੀਟਰ ਰਹਿ ਗਿਆ। ਵਿਊ ਚੈੱਕ ਕਰੋ ਉਰੇ ਤੇ, ਉਰੇ ਤੇ ਕਿਲੋਮੀਟਰ ਰਹਿ ਗਿਆ। ਲੈ ਵੀ ਉਰੇ ਤੋਂ ਐਂਟਰੀ ਸ਼ੁਰੂ ਹੁੰਦੀ ਆ। ਚਲੋ ਬਈ ਚਲੋ, ਹੁਣ ਦੂਜੇ ਰਸਤੇ ਚੱਲੇ ਆ। ਉਹ ਰਸਤਾ ਤਾਂ ਇਹਨਾਂ ਨੇ ਬੰਦ ਕਰਤਾ ਇਹਨਾਂ ਤੋਂ, ਪਰ ਸੰਗਤ ਬਹੁਤ ਹੈ। ਇੱਧਰ ਨੂੰ ਜਾ ਕੇ ਦੇਖਾਂਗੇ। ਉਹ ਜਾਣਾ ਸੀ ਫਿਰ। ਲੈ ਬਈ ਉੱਥੇ ਦੇਖੋ, ਐਂ ਦਿਖਦੇ ਪਹਾੜ, ਹੌਲੀ ਹੌਲੀ ਚੜ੍ਹ ਰਹੇ ਬੰਦੇ। ਉਹ ਖਟੋਲਾ ਹੁੰਦਾ ਸਾਡਾ।
ਲਓ ਜੀ, ਆਹ ਗੇਟ ਹੈ, ਉਰੇ ਨੂੰ ਇੱਕ ਸੌ ਚਾਲੀ ਕਿਲੋਮੀਟਰ ਰਹਿ ਗਿਆ ਬਸ ਉੱਪਰ ਨੂੰ। ਬਹੁਤ ਲੰਬੀ ਲਾਈਨ ਪਿੱਛੇ ਤੱਕ। ਬੱਲੇ। ਲਓ ਜੀ, ਮੰਦਿਰ ਕੋਲ ਪਹੁੰਚ ਚੱਲੇ। ਚਲੋ ਚਲੋ। ਖਾ ਆਇਆ ਮੌਸਮ, ਮੌਸਮ ਠੰਡਾ ਅੱਜ ਹਲੇ। ਵੀ ਇਹ ਨਾ ਮੰਦਿਰ ਦੇ ਨੇੜੇ ਪਹੁੰਚ ਗਏ।
ਆ ਦੇਣਾ ਪੈਣਾ ਰਾਜੇ ਨੂੰ।
ਉਹ ਲਿਖਿਆ ਵਾ ਚੌਂਹਠ ਹਜ਼ਾਰ ਛੇ ਸੌ ਇੱਕੀ ਬੰਦਾ ਅੰਦਰ ਪਹੁੰਚ ਗਿਆ। ਲਓ ਬਈ, ਐਨ ਮੰਦਿਰ ਦੇ ਨੇੜੇ ਪਹੁੰਚ ਗਏ।
ਹਾਂ ਹਾਂ ਹਾਂ।
ਤੇ ਲੋ ਜੀ, ਬਹੁਤ ਸੋਹਣੇ ਦਰਸ਼ਨ ਹੋ ਗਏ। ਲੈ ਬਈ, ਥੱਲੇ ਨੂੰ ਉਤਰਨ ਲੱਗ ਗਏ।
ਤੇ ਤੂੰ ਤਾਂ ਕਹਿੰਦਾ ਕਿ ਮਾਸ ਚੜਾ ਦੇ ਅੰਮਾ।
ਲੋ ਜੀ, ਚੱਲਦੇ।
ਅਸੀਂ ਚੜਾਈ ਚੜੇ ਆ ਚਾਰ ਕਿਲੋਮੀਟਰ।
ਲਓ ਜੀ, ਸ਼੍ਰੀ ਅਨੰਦਪੁਰ ਸਾਹਿਬ। ਟਾਈਮ ਪੰਜ ਵੱਜ ਚੱਲੇ। ਸਵੇਰ ਦੇ ਆਪਾਂ ਤੋਂ ਸੱਤ ਵਜੇ ਦੇ ਤੁਰੇ ਵੇ, ਪੰਜ ਦਸ ਹੋ ਗਏ।
ਹੂੰ, ਪੰਜ ਦਸ ਹੋ ਗਏ ਭਾਈ। ਮਹਾਰਾਜ ਤੇ ਆਪਾਂ ਤੇ ਦਸ
ਹਾਂ ਹਾਂ, ਵਾਹਿਗੁਰੂ।
ਲੋ ਜੀ, ਸ਼੍ਰੀ ਕੀਰਤਪੁਰ ਸਾਹਿਬ ਪਹੁੰਚ ਗਏ।
ਤਾਂ ਨੇ ਆਉਣਾ ਹੌਲੀ ਹੌਲੀ ਇੱਥੇ।
ਬੱਲੇ ਬੱਲੇ ਬੱਲੇ, ਪਾਣੀ ਤੇਜ਼ ਹੈ।
ਹੂੰ, ਪਾਣੀ ਤੇਜ਼ ਆ। ਹਾਂ, ਪਾਣੀ ਤੇਜ਼ ਆ। ਹੈ ਪ੍ਰਧਾਨ ਜੀ, ਲਾਸਟ ਸਟੇ ਬੰਦੇ ਦੀ ਉਰੇ।
ਹੂੰ ਤੇ ਲੋ ਬਈ, ਚਾਲੇ ਪਾਤੇ ਹੁਣ ਘਰਾਂ ਨੂੰ। ਚਲੋ ਬਈ ਘਰਾਂ ਨੂੰ। ਲੋ ਪਿੰਡ ਪਹੁੰਚ ਗਏ। ਨੌ ਵੱਜ ਗਏ ਰਾਤ ਦੇ, ਘੜੀ ਵੀ ਡਾਊਨ ਹੋ ਗਈ। ਹਾਂ, ਚੱਲੀ ਨਹੀਂ ਹੈ। ਲੈ ਵੀ ਚੱਲੇ ਘਰ ਨੂੰ, ਗੱਦੇ ਰੱਖਤੇ ਉਹ ਤੇ ਗੱਡੀ ਹੁਣ ਸਵੇਰੇ ਹੀ ਵਾੜਾਂਗੇ। ਲੈ ਵੀ ਡੰਡਾ ਰਹਿ ਗਿਆ ਇੱਕ,
ਲਿਆ ਭਰਾ, ਉਹ ਖੜ ਜਾ, ਬਾਹਰ ਆ ਗਿਆ।
ਲਾ ਦੇ,
ਮੁੰਡਾ ਮੇਰਾ ਹੈ, ਮੇਰਾ ਕਾਹਨੂੰ ਹੈ?
ਛੱਡ ਦੇ, ਚੱਲ ਆ ਜਾ ਇੱਧਰ ਨੂੰ।
ਚੰਗਾ ਭਾਈ।
ਤੇ ਲਓ ਜੀ, ਅਗਲੇ ਦਿਨ ਦੀ ਸਵੇਰ ਤੇ ਰਾਤੀ ਟਾਈਲਾਂ ਨਾਲ ਟਾਈਲਾਂ ਧੋ ਗਿਆ। ਹਾਲੇ ਅੱਜ ਫੇਰ ਚੰਗੀ ਤਰ੍ਹਾਂ ਧੋਊਂਗਾ ਕਿ ਦਾਗ ਰਹਿੰਦੇ ਹਲੇ ਵੀ। ਆਹ ਦੇਖੋ,
ਆਦੇ ਰਹਿੰਦੇ। ਸਾਫ਼ ਕਰੂਗਾ ਅੱਜ ਫੇਰ, ਫੇਰ ਭਰੂਗਾ।
ਅੱਜ ਫੇਰ ਫੇਰ ਭਰੂੰਗੀ ਜਿਹੜੀ ਸਾਈਡਾਂ ਸੁੱਡਾਂ ਹੀ ਭਰਨੀਆਂ ਉਹਨੇ। ਗਲੀ ਤਾਂ ਕਰ ਗਈ ਉਹਨੇ ਸਾਫ਼। ਇੱਧਰ ਨੂੰ ਇੱਧਰ ਨੂੰ ਰਹਿੰਦੇ ਦਾਗ ਜਿਹਾ, ਤੇ ਇੱਧਰ ਵੀ, ਇੱਧਰ ਵੀ ਸਾਫ਼ ਕਰ ਗਿਆ। ਅੱਜ ਕਰੂੰ ਰਗੜ ਰਗੜ ਕੇ ਸਾਫ਼ ਮੈਂ ਕਹਿੰਦਾ। ਬਈ ਲੈ ਬਈ, ਜਗ੍ਹਾ ਕਿੰਨੀ ਖੁੱਲੀ ਖੁੱਲੀ ਲੱਗਦੀ ਇੱਧਰ ਨੂੰ।
ਤੇ ਅੱਜ ਦੇਖਾਂਗੇ ਇਹ ਕਿੰਨਾ ਕੰਮ ਕਰਦਾ, ਟਾਇਲਾਂ ਟੂਲਾਂ ਐਨ ਚੰਗੀ ਤਰ੍ਹਾਂ ਸਾਫ਼ ਕਰਦਾ। ਤੇ ਹੁਣ ਕਰਦੇ ਪਏ ਵੀਡੀਓ ਬੰਦ। ਤੇ ਕਾਲੂ ਵੀ ਆ ਗਿਆ, ਉਹ ਦੇਖੋ ਮਸਾਂ ਹੀ ਆਇਆ ਵੀ। ਤੇ ਅੱਜ ਦੇਖਾਂਗੇ, ਅੱਜ ਵੈਸੇ ਬੱਦਲ ਵੀ ਆਇਆ ਵਾ ਇੱਧਰ ਨੂੰ, ਆਹ ਦੇਖੋ। ਤੇ ਬਾਕੀ ਦੇਖਾਂਗੇ। ਓਕੇ, ਬਾਏ ਬਾਏ, ਮਿਲਦਾ ਕਿਸੇ ਅਗਲੇ ਬਲੌਗ 'ਚ।